ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਜੀ ਮਿਕਸ ਅਚਾਰ, ਜਿਹੜਾ ਕਿ ਬੜੇ ਹੀ ਆਸਾਨ ਤਰੀਕੇ ਨਾਲ ਤਿਆਰ ਕਰਾਂਗੇ। ਖੱਟਾ ਤੇ ਮਿੱਠਾ ਤੁਸੀਂ ਦੋਨੋਂ ਅਚਾਰ ਹੀ ਆਪਣੇ ਲਈ ਇੱਕੋ ਟਾਈਮ ਤੇ ਤਿਆਰ ਕਰ ਸਕਦੇ ਹੋ। ਜਿਹਨੂੰ ਜਿਹੜਾ ਪਸੰਦ ਹੈ ਉਹ ਹੀ ਬਣਾ ਲਿਓ। ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਹੋਊਗਾ ਕਿ ਬਾਰ-ਬਾਰ ਬਣਾਓਗੇ ਤੇ ਬਣਾਉਣਾ ਇੰਨਾ ਆਸਾਨ ਹੈ, ਜਿਹਨੇ ਕਦੇ ਨਹੀਂ ਬਣਾਇਆ ਉਹ ਵੀ ਆਰਾਮ ਨਾਲ ਬਣਾ ਲੂਗਾ। ਇਹਦੇ ਲਈ ਲਈ ਆਪਾਂ ਗੋਭੀ, 2 ਸ਼ਲਗਮ ਤੇ 4 ਕੁ ਲਈਆਂ ਗਾਜਰਾਂ। ਸਾਰਾ ਸਮਾਨ ਹੀ 1 ਕਿਲੋ ਦੇ ਲਗਭਗ ਹੈ। ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਆਪਾਂ ਕੱਟ ਲਿਆ। ਗਾਜਰ ਨੂੰ ਤੁਸੀਂ ਇਸ ਤਰੀਕੇ ਨਾਲ ਪਤਲਾ ਪਤਲਾ ਕੱਟਿਓ, ਉਸੇ ਤਰ੍ਹਾਂ ਹੀ ਸ਼ਲਗਮ ਕੱਟਿਆ ਤੇ ਛੋਟੇ ਛੋਟੇ ਕੱਟ ਲਏ ਗੋਭੀ ਦੇ ਫੁੱਲ। ਫਿਰ ਆਪਾਂ ਲੈ ਲਾਂਗੇ ਇੱਕ ਖੁੱਲ੍ਹਾ ਜਿਹਾ ਭਾਂਡਾ ਤੇ ਉਹਦੇ ਵਿੱਚ ਪਾਣੀ ਰੱਖ ਦਾਂਗੇ ਗਰਮ, ਵਿੱਚ ਅੱਧਾ ਚਮਚ ਪਾ ਦਿਓ ਨਮਕ ਦਾ। ਜਦੋਂ ਇਹ ਪਾਣੀ ਚੰਗੀ ਤਰ੍ਹਾਂ ਗਰਮ ਹੋ ਗਿਆ, ਉਸ ਤੋਂ ਬਾਅਦ ਸਾਰੀਆਂ ਸਬਜ਼ੀਆਂ ਹੀ ਇਹਦੇ ਵਿੱਚ ਪਾ ਦਾਂਗੇ। ਇਹ ਆਪਾਂ ਨੂੰ ਅਲੱਗ-ਅਲੱਗ ਪਕਾਉਣ ਦੀ ਕੋਈ ਜ਼ਰੂਰਤ ਨਹੀਂ, ਸਾਰੀਆਂ ਨੂੰ ਇਕੱਠੀਆਂ ਪਾ ਕੇ ਚਾਹੇ ਤੁਸੀਂ 2-3 ਮਿੰਟ ਲਈ ਇਹਨੂੰ ਵਿੱਚ ਉਬਾਲ ਲਿਓ, ਚਾਹੇ ਗਰਮ ਪਾਣੀ ਦੇ ਵਿੱਚ ਪਾ ਕੇ ਇਹਨੂੰ ਕਿਸੇ ਵੀ ਭਾਂਡੇ ਦੇ ਨਾਲ ਢੱਕ ਦਿਓ ਤਾਂ ਕਿ 5 ਮਿੰਟ ਇਸੇ ਤਰ੍ਹਾਂ ਹੀ ਪਈਆਂ ਰਹਿਣ। ਇਹਨਾਂ ਨੂੰ ਆਪਾਂ ਹਲਕਾ ਜਿਹਾ ਸੌਫਟ ਕਰਨਾ, ਬਿਲਕੁਲ ਮੈਸ਼ ਨਹੀਂ ਕਰਨੀਆਂ ਕਿਉਂਕਿ ਇਹ ਅਚਾਰ ਹੈ ਜਿਹੜੇ ਕਰੰਚ ਵਿੱਚ ਹੀ ਵਧੀਆ ਲੱਗਦੇ ਆ। ਬਾਕੀ ਜਿਵੇਂ ਜਿਵੇਂ ਅਚਾਰ ਮਸਾਲਿਆਂ ਦੇ ਵਿੱਚ ਪੱਕੂਗਾ, ਓਨਾ ਜ਼ਿਆਦਾ ਹੀ ਇਹ ਟੇਸਟੀ ਬਣੂਗਾ, ਕਿਉਂਕਿ ਉਸ ਵੇਲੇ ਪੱਕਣ ਸਮੇਂ ਮਸਾਲੇ ਇਹਦੇ ਅੰਦਰ ਤੱਕ ਚਲੇ ਜਾਣਗੇ। ਸਾਰੀਆਂ ਸਬਜ਼ੀਆਂ ਨੂੰ ਆਪਾਂ 5 ਤੋਂ 6 ਮਿੰਟ ਗਰਮ ਪਾਣੀ ਵਿੱਚ ਢੱਕ ਕੇ ਰੱਖਿਆ ਸੀ। ਉਸ ਤੋਂ ਬਾਅਦ ਇਹਨਾਂ ਨੂੰ ਕੱਢ ਕੇ ਇੱਕ ਛਾਲਣੀ ਵਿੱਚ ਪਾ ਦਾਂਗੇ ਤਾਂ ਕਿ ਫਾਲਤੂ ਪਾਣੀ ਸਾਰਾ ਨੁੱਚੜ ਜੇ। ਫਿਰ ਇਹਨੂੰ 7 ਤੋਂ 8 ਘੰਟੇ ਆਪਾਂ ਪੱਖੇ ਥੱਲੇ ਸੁਕਾਵਾਂਗੇ। ਜਿਨ੍ਹਾਂ ਦੇ ਧੁੱਪ ਹੈ ਉਹ ਇਹਨੂੰ 3-4 ਘੰਟੇ ਧੁੱਪ ਵਿੱਚ ਸੁਕਾ ਲੈਣ, ਪਰ ਆਪਣੇ ਘਰ ਵਿੱਚ ਧੁੱਪ ਨਹੀਂ ਆਉਂਦੀ, ਇਸ ਲਈ ਆਪਾਂ ਇਹਨੂੰ ਪੂਰੀ ਰਾਤ ਪੱਖੇ ਥੱਲੇ ਰੱਖਿਆ ਸੀ। ਉਸ ਤੋਂ ਬਾਅਦ ਆਪਾਂ ਇਹਦਾ ਤਿਆਰ ਕਰਾਂਗੇ ਵਧੀਆ ਜਿਹਾ ਮਸਾਲਾ। ਜਿੰਨਾ ਵਧੀਆ ਮਸਾਲਾ ਬਣਾਓਗੇ ਓਨਾ ਵਧੀਆ ਅਚਾਰ ਬਣ ਕੇ ਤਿਆਰ ਹੋਊਗਾ। ਇਹਦੇ ਲਈ ਆਪਾਂ ਲਈਆਂ 15-20 ਕਾਲੀਆਂ ਮਿਰਚਾਂ, 2 ਵੱਡੀਆਂ ਇਲਾਇਚੀਆਂ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਤੇਜ ਪੱਤਾ ਤੇ ਇੱਕ ਲਈ ਹੈ ਸੁੱਕੀ ਲਾਲ ਮਿਰਚ। ਜਿਨ੍ਹਾਂ ਨੂੰ ਤਿੱਖਾ ਜ਼ਿਆਦਾ ਪਸੰਦ ਆ, 2-3 ਸੁੱਕੀਆਂ ਲਾਲ ਮਿਰਚਾਂ ਲੈ ਲਿਓ। ਸਾਰੇ ਮਸਾਲਿਆਂ ਨੂੰ ਹਲਕਾ ਜਿਹਾ ਰੋਸਟ ਕਰ ਲਿਓ। ਉਸ ਤੋਂ ਬਾਅਦ ਇਹਦੇ ਵਿੱਚ 1.5 ਚਮਚ ਪਾਵਾਂਗੇ ਸੌਂਫ ਦਾ, 1 ਚਮਚ ਪਾਵਾਂਗੇ ਜੀਰੇ ਦਾ ਤੇ ਇਹਨਾਂ ਨੂੰ ਸਲੋ ਫਲੇਮ ਤੇ ਹੌਲੀ-ਹੌਲੀ ਪਕਾਵਾਂਗੇ। ਜਦੋਂ ਹੀ ਇਹ ਪੱਕ ਕੇ ਤਿਆਰ ਹੋਣਗੇ, ਇਹਨਾਂ ਦੀ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜੂਗੀ। ਅੱਧਾ ਚਮਚ ਪਾਵਾਂਗੇ ਆਪਾਂ ਮੇਥੀ ਦਾਣਾ, ਇਹ ਜ਼ਿਆਦਾ ਨਾ ਪਾਇਓ ਨਹੀਂ ਤਾਂ ਅਚਾਰ ਕੌੜਾ ਹੋ ਜਾਊਗਾ। 1 ਕਿਲੋ ਅਚਾਰ ਦੇ ਲਈ ਇੰਨਾ ਕੁ ਸਮਾਨ ਬਹੁਤ ਹੈ, ਕਾਫੀ ਜ਼ਿਆਦਾ ਮਸਾਲਾ ਬਣ ਕੇ ਤਿਆਰ ਹੋ ਜਾਊਗਾ। ਫਿਰ ਆਪਾਂ ਇਹਦੇ ਵਿੱਚ 1.5 ਚਮਚ ਪਾਇਆ ਪੀਲੀ ਸਰ੍ਹੋਂ ਦਾ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ। ਇਹਨਾਂ ਚੀਜ਼ਾਂ ਨੂੰ ਆਪਾਂ ਰੋਸਟ ਕਰ ਲਿਆ। ਉਸ ਤੋਂ ਬਾਅਦ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਦੇ ਵਿੱਚ ਆਪਾਂ 1 ਚਮਚ ਭਰ ਕੇ ਪਾਵਾਂਗੇ ਰਾਈ ਦਾ ਤੇ ਇਹਨੂੰ ਮਿਕਸ ਕਰਕੇ ਇਸੇ ਤਰ੍ਹਾਂ ਹੀ ਹਲਕਾ ਜਿਹਾ ਰੋਸਟ ਕਰ ਲਾਂਗੇ। ਰਾਈ ਨੂੰ ਵੀ ਜ਼ਿਆਦਾ ਨਹੀਂ ਪਕਾਉਣਾ, ਨਹੀਂ ਤਾਂ ਇਹਦੇ ਵਿੱਚ ਕੜੱਤਣ ਆ ਜਾਂਦੀ ਹੈ। ਉਸ ਤੋਂ ਬਾਅਦ ਸਾਰੇ ਮਸਾਲਿਆਂ ਨੂੰ ਇੱਕ ਥਾਲੀ ਵਿੱਚ ਕੱਢ ਦਾਂਗੇ ਤੇ ਇਹਨੂੰ ਠੰਡਾ ਕਰਕੇ ਗ੍ਰਾਈਂਡ ਕਰ ਲਾਂਗੇ। ਤੇ ਜਿਹੜੀ ਵੱਡੀਆਂ ਇਲਾਇਚੀਆਂ ਆਪਾਂ ਲਈਆਂ ਸੀ, ਉਹਦੇ ਇਕੱਲੇ ਤੁਸੀਂ ਬੀਜ ਜਿਹੇ ਹੀ ਕੱਢ ਲੈਣੇ ਆ, ਛਿਲਕਾ ਇਹਦਾ ਉਤਾਰ ਦਿਓ।
ਇਕੱਲੇ ਬੀਜਾਂ ਨੂੰ ਹੀ ਗ੍ਰਾਈਂਡ ਕਰਿਓ। ਕਈ ਵਾਰੀ ਇਹਦੇ ਵਿੱਚ ਕੀੜੇ ਵਗੈਰਾ ਵੀ ਹੁੰਦੇ ਆ, ਤੁਸੀਂ ਇਹਨੂੰ ਧਿਆਨ ਨਾਲ ਦੇਖ ਕੇ ਪਾਉਣਾ ਹੈਗਾ। ਉਸ ਤੋਂ ਬਾਅਦ ਆਪਾਂ ਲਵਾਂਗੇ ਇੱਕ ਕੜਾਈ ਵਿੱਚ ਸਰ੍ਹੋਂ ਦਾ ਤੇਲ। ਅਚਾਰ ਹੈ ਜਿਹੜੇ ਉਹ ਸਰ੍ਹੋਂ ਦੇ ਤੇਲ ਵਿੱਚ ਹੀ ਪੈਂਦੇ ਹੈ ਤੇ ਉਹਦੇ ਵਿੱਚ ਹੀ ਜ਼ਿਆਦਾ ਟੇਸਟੀ ਲੱਗਦੇ ਆ। ਇਹਦੇ ਵਿੱਚ ਆਪਾਂ ਪੌਣਾ ਕੁ ਗਲਾਸ ਸਰ੍ਹੋਂ ਦਾ ਤੇਲ ਲਿਆ, ਯਾਨੀ ਕਿ 200 ਗ੍ਰਾਮ ਆਪਣੇ ਕੋਲੇ ਤੇਲ ਹੈ। ਤੇਲ ਜਦੋਂ ਹੀ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਆਪਾਂ ਇੱਕ ਟੁਕੜਾ ਅਦਰਕ ਦਾ ਤੇ ਇੱਕ ਲਸਣ ਦੀ ਗੰਢੀ ਨੂੰ ਦਰਦਰਾ ਕੁੱਟ ਲਿਆ ਸੀ, ਉਹ ਇਹਦੇ ਵਿੱਚ ਪਕਾਵਾਂਗੇ। ਇਹਦੇ ਨਾਲ ਜਿਹੜਾ ਅਚਾਰ ਦਾ ਸਵਾਦ ਆ ਕਿਤੇ ਜ਼ਿਆਦਾ ਵੱਧ ਜਾਊਗਾ, ਪਰ ਤੁਸੀਂ ਇਹਨੂੰ ਤੇਲ ਦੇ ਵਿੱਚ ਇਸ ਤਰੀਕੇ ਨਾਲ ਪਕਾਉਣਾ ਕਿਉਂਕਿ ਇਹਦੇ ਵਿੱਚ ਕਾਫੀ ਜ਼ਿਆਦਾ ਪਾਣੀ ਹੁੰਦਾ ਹੈਗਾ ਤੇ ਉਹ ਬਿਲਕੁਲ ਸੁੱਕਣਾ ਚਾਹੀਦਾ। ਜਦੋਂ ਅਦਰਕ ਲਸਣ ਚੰਗੀ ਤਰ੍ਹਾਂ ਪੱਕ ਗਏ ਤਾਂ ਤੇਲ ਵੀ ਸ਼ਾਂਤ ਹੋ ਜਾਊਗਾ, ਝੱਗ ਵਗੈਰਾ ਬਿਲਕੁਲ ਹਟ ਜੂਗੀ। ਫਿਰ ਆਪਾਂ ਪੀਸੇ ਹੋਏ ਮਸਾਲੇ ਇਹਦੇ ਵਿੱਚ ਪਾਵਾਂਗੇ। ਇੱਥੇ ਆਪਾਂ ਗੈਸ ਨੂੰ ਬੰਦ ਕਰਤਾ ਇੱਕ ਵਾਰੀ, ਕਿਉਂਕਿ ਤੇਲ ਕਾਫੀ ਜ਼ਿਆਦਾ ਗਰਮ ਸੀ। ਜ਼ਿਆਦਾ ਉਬਲਦੇ ਤੇਲ ਵਿੱਚ ਮਸਾਲੇ ਨਾ ਪਾਇਓ, ਨਹੀਂ ਤਾਂ ਇਹ ਮੱਚ ਜਾਣਗੇ। ਫਿਰ ਆਪਾਂ ਜ਼ਰੂਰਤ ਮੁਤਾਬਕ ਪਾਵਾਂਗੇ ਇੱਕ ਚਮਚ ਹਲਦੀ ਦਾ, ਇੱਕ ਚਮਚੀ ਪਾਵਾਂਗੇ ਆਪਾਂ ਰੰਗ ਵਾਲੀ ਦੇਗੀ ਮਿਰਚ ਦਾ। ਇਹਦੇ ਨਾਲ ਅਚਾਰ ਵਿੱਚ ਕਲਰ ਬੜਾ ਹੀ ਵਧੀਆ ਆਉਂਦਾ, ਹਲਕਾ ਜਿਹਾ ਇਹਦੇ ਵਿੱਚ ਤਿੱਖਾਪਣ ਵੀ ਹੁੰਦਾ। ਫਿਰ ਇੱਕ ਚਮਚ ਆਪਾਂ ਭਰ ਕੇ ਪਾਇਆ ਸਫੇਦ ਸੈਂਧਾ ਨਮਕ, ਇੱਕ ਚਮਚ ਤੋਂ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਰੱਖਿਆ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਲਿਓ। ਅੱਧਾ ਚਮਚ ਪਾਵਾਂਗੇ ਕਾਲੇ ਨਮਕ ਦਾ। ਵੈਸੇ ਵੀ ਅਚਾਰ ਵਿੱਚ ਨਮਕ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਪੈਂਦਾ, ਕਿਉਂਕਿ ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਅੱਧਾ ਚਮਚ ਪਾਇਆ ਆਪਾਂ ਹਿੰਗ ਦਾ ਪਾਊਡਰ, ਕਿਉਂਕਿ ਇਹਦੇ ਨਾਲ ਟੇਸਟ ਲਾਜਵਾਬ ਆਉਂਦਾ ਤੇ ਅਲੱਗ ਜਿਹੀ ਅਚਾਰ ਦੇ ਵਿੱਚ ਖੁਸ਼ਬੂ ਆਉਂਦੀ ਹੈ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਉਸ ਤੋਂ ਬਾਅਦ ਇਹਨੂੰ 2 ਮਿੰਟ ਲਈ ਸਲੋ ਫਲੇਮ ਤੇ ਹੌਲੀ-ਹੌਲੀ ਪਕਾ ਲਾਂਗੇ। ਜਦੋਂ ਹੀ ਇਹ ਹਲਦੀ ਵਗੈਰਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਗਈ, ਫਿਰ ਵਿੱਚ ਮਿਕਸ ਕਰ ਦਾਂਗੇ ਆਪਾਂ ਸਾਰੀਆਂ ਸਬਜ਼ੀਆਂ ਜਿਹੜੀਆਂ ਕਿ ਚੰਗੀ ਤਰ੍ਹਾਂ ਸੁੱਕ ਕੇ ਬਿਲਕੁਲ ਤਿਆਰ ਨੇ। ਇਹਨਾਂ ਨੂੰ ਆਪਾਂ ਪੂਰੀ ਰਾਤ ਸੁਕਾਇਆ ਸੀ, ਇਹਨਾਂ ਵਿੱਚ ਪਾਣੀ ਵਗੈਰਾ ਬਿਲਕੁਲ ਨਾ ਹੋਵੇ। ਬਾਕੀ ਜਿਹੜੀ ਵੀ ਹਲਕੀ ਜਿਹੀ ਕੋਈ ਕਸਰ ਰਹਿ ਗਈ ਹੋਈ ਤਾਂ ਤੁਸੀਂ ਇੱਥੇ ਇਹਨੂੰ 4 ਤੋਂ 5 ਮਿੰਟ ਸਲੋ ਫਲੇਮ ਤੇ ਪਕਾਉਂਦੇ ਜਾਣਾ। ਅਚਾਰ ਦੇ ਵਿੱਚ ਬਿਲਕੁਲ ਨਮੀ ਵਗੈਰਾ ਨਹੀਂ ਰਹਿਣੀ ਚਾਹੀਦੀ ਤੇ ਉਹ ਆਪਾਂ ਇੱਥੇ ਹੀ ਦੂਰ ਕਰ ਦਾਂਗੇ। ਸਾਰੇ ਅਚਾਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ ਮਸਾਲੇ, ਤਾਂ ਕਿ ਸਬਜ਼ੀਆਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਣ। ਉਸ ਤੋਂ ਬਾਅਦ ਇਹਦੇ ਵਿੱਚ ਬਿਲਕੁਲ ਲਾਸਟ ਤੇ ਪਾਵਾਂਗੇ ਆਪਾਂ ਕਲੌਂਜੀ, ਇੱਕ ਚਮਚ ਭਰ ਕੇ ਇਹਦੇ ਵਿੱਚ ਕਲੌਂਜੀ ਦਾ ਤੁਸੀਂ ਮਿਕਸ ਕਰ ਦਿਓ ਤੇ ਅਚਾਰ ਆਪਣਾ ਬਣ ਕੇ ਤਿਆਰ ਹੈ। ਪਰ ਆਪਾਂ ਖੱਟਾ ਮਿੱਠਾ ਅਚਾਰ ਇੱਕੋ ਵਾਰੀ ਕਿਵੇਂ ਤਿਆਰ ਕਰਨਾ ਤੇ ਲੰਬੀ ਦੇਰ ਤੱਕ ਕਿਵੇਂ ਚੱਲੂਗਾ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਦੱਸੂੰਗੀ। ਚੰਗੀ ਤਰ੍ਹਾਂ ਮਿਕਸ ਕਰਤਾ ਤੇ ਆਪਾਂ ਇੱਥੇ ਗੈਸ ਨੂੰ ਬੰਦ ਕਰ ਦਾਂਗੇ। ਇਹਨੂੰ 4 ਤੋਂ 5 ਮਿੰਟ ਆਪਾਂ ਮੀਡੀਅਮ ਟੂ ਸਲੋ ਫਲੇਮ ਤੇ ਪਕਾ ਲਿਆ। ਹੁਣ ਇਹਦੇ ਵਿੱਚੋਂ 3 ਹਿੱਸੇ ਅਚਾਰ ਆਪਾਂ ਖੱਟਾ ਰੱਖਾਂਗੇ ਤੇ ਇੱਕ ਹਿੱਸਾ ਮਿੱਠੇ ਦਾ ਤਿਆਰ ਕਰਾਂਗੇ, ਕਿਉਂਕਿ ਬਹੁਤਿਆਂ ਨੂੰ ਘਰ ਦੇ ਵਿੱਚ ਮਿੱਠਾ ਨਹੀਂ ਪਸੰਦ। ਉਸ ਤੋਂ ਬਾਅਦ ਅਚਾਰ ਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਲਿਆ ਤੇ ਬਚੇ ਹੋਏ ਅਚਾਰ ਦੇ ਵਿੱਚ ਗੁੜ ਨੂੰ ਗ੍ਰੇਟ ਕਰਕੇ ਪਾਵਾਂਗੇ ਤੇ ਇਹਨੂੰ 1-2 ਮਿੰਟਾਂ ਲਈ ਸਲੋ ਫਲੇਮ ਤੇ ਫੇਰ ਪਕਾ ਲਾਂਗੇ, ਜਦੋਂ ਤੱਕ ਗੁੜ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਪਕਾ ਕੇ ਤੁਸੀਂ ਗੈਸ ਨੂੰ ਕਰ ਦੇਣਾ ਬੰਦ।
ਇਸ ਅਚਾਰ ਦਾ ਕਲਰ ਹੈ ਜਿਹੜਾ ਥੋੜਾ ਜਿਹਾ ਡਾਰਕ ਆਊਗਾ, ਕਿਉਂਕਿ ਇਹਦੇ ਵਿੱਚ ਗੁੜ ਦਾ ਫਲੇਵਰ ਹੈ ਤੇ ਗੁੜ ਦਾ ਹੀ ਕਲਰ ਆਊਗਾ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਤੁਸੀਂ ਠੰਡਾ ਕਰ ਲਿਓ। ਜਦੋਂ ਹੀ ਅਚਾਰ ਅੱਧੇ ਤੋਂ ਜ਼ਿਆਦਾ ਠੰਡੇ ਹੋ ਗਏ, ਫਿਰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ ਵਿਨੇਗਰ। 4-5 ਸਪੂਨ ਆਪਾਂ ਇਸ ਖੱਟੇ ਅਚਾਰ ਦੇ ਵਿੱਚ ਮਿਕਸ ਕੀਤੇ ਹੈ ਤੇ 2 ਕੁ ਸਪੂਨ ਪਾਵਾਂਗੇ ਆਪਾਂ ਦੂਸਰੇ ਮਿੱਠੇ ਅਚਾਰ ਵਿੱਚ, ਕਿਉਂਕਿ ਜਿੰਨਾ ਕੁ ਅਚਾਰ ਹੈ ਉਸ ਦੇ ਹਿਸਾਬ ਦੇ ਨਾਲ ਤੁਸੀਂ ਸਿਰਕਾ ਪਾਉਣਾ ਹੈ। ਇਹਦੇ ਨਾਲ ਅਚਾਰ ਲੰਬੀ ਦੇਰ ਤੱਕ ਖਰਾਬ ਨਹੀਂ ਹੁੰਦਾ। ਖੱਟਾ ਮਿੱਠਾ ਤੇ ਚਟਪਟਾ ਜਿਹਾ ਅਚਾਰ ਬਣ ਕੇ ਤਿਆਰ ਹੈ। ਜਦੋਂ ਹੀ ਇਹ ਚੰਗੀ ਤਰ੍ਹਾਂ ਠੰਡਾ ਹੋ ਗਿਆ, ਤੁਸੀਂ ਇਹਨੂੰ ਕਿਸੇ ਵੀ ਕੰਟੇਨਰ ਵਿੱਚ ਭਰ ਕੇ ਰੱਖ ਸਕਦੇ ਹੋ। ਖਾ ਖਾ ਕੇ ਤੁਹਾਡਾ ਮਨ ਭਰ ਜੂਗਾ, ਪਰ ਅਚਾਰ ਖਰਾਬ ਨਹੀਂ ਹੋਊਗਾ। ਖੱਟਾ ਮਿੱਠਾ ਅਚਾਰ ਤੁਹਾਨੂੰ ਕਿਹੋ ਜਿਹਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ YouTube ਤੇ ਵੀ ਸਬਸਕ੍ਰਾਈਬ ਤੁਸੀਂ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਹੁਣ ਜਲਦੀ ਜਲਦੀ ਬਣਾਓ, ਖਾਓ ਤੇ ਪੂਰੀ ਸਰਦੀ ਇੰਜੋਏ ਕਰੋ।